ਹਾਂਜੀ, ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਦੋਸਤੋ, 1 ਜੁਲਾਈ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਸੋ 1 ਜੁਲਾਈ ਨੂੰ ਭਾਰਤ ਬੰਦ ਦਾ ਕਿਉਂ ਸੱਦਾ ਦਿੱਤਾ ਗਿਆ, ਉਹਦੇ ਬਾਰੇ ਵਿਸਥਾਰ ਜਾਣਕਾਰੀ ਲੈਣ ਵਾਸਤੇ Fikarmand media ਦੀ ਸਮੁੱਚੀ ਟੀਮ ਆ ਜਿਹੜੀ ਪਹੁੰਚੀ ਹੈ ਦੀਪ ਹਸਪਤਾਲ, ਦੀਪ ਹਸਪਤਾਲ ਯਾਨੀ ਕਿ ਡਾਕਟਰ ਹਰਗੁਰਤਾਪ ਜੀ ਕੋਲ। ਸੋ ਸਾਡੇ ਦਰਮਿਆਨ ਨੇ ਡਾਕਟਰ ਹਰਗੁਰਤਾਪ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ 1 ਜੁਲਾਈ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਕਿਹਦੇ ਵੱਲੋਂ ਦਿੱਤਾ ਗਿਆ, ਕਿਉਂ ਦਿੱਤਾ ਗਿਆ, ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ Fikarmand media ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਪੱਤਰਕਾਰ ਸਾਹਿਬ, ਤੁਸੀਂ ਆਏ ਤੇ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਪੰਜਾਬੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, 1 ਜੁਲਾਈ ਨੂੰ ਨਾ ਭਾਰਤ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ, ਕਾਫੀ ਮੁੱਦਾ ਭਖਿਆ ਹੋਇਆ ਮੁੱਦਾ ਸੋਸ਼ਲ ਮੀਡੀਆ ਤੇ। ਇਹ ਕੀ ਕਾਰਨ ਆ ਵੀ 1 ਜੁਲਾਈ ਨੂੰ ਭਾਰਤ ਬੰਦ ਕੀਤਾ ਜਾ ਰਿਹਾ, ਕਿਉਂ ਕੀਤਾ ਰਿਹਾ, ਇਹਦਾ ਮੁੱਖ ਕਾਰਨ ਕੀ ਹੈ, ਕਿਹਦੇ ਵੱਲੋਂ ਕੀਤਾ ਜਾ ਰਿਹਾ?
ਦੇਖੋ ਪੱਤਰਕਾਰ ਸਾਹਿਬ, ਪਿਛਲੇ ਬਹੁਤ ਸਾਰੇ ਸਮੇਂ ਤੋਂ ਮਨੂਵਾਦੀ ਤਾਕਤਾਂ ਦੀ ਚੜ ਮੱਚੀ ਹੋਈ ਹੈ। ਪੂਰੇ ਦੇਸ਼ ਦੇ ਵਿੱਚ ਅੰਬੇਦਕਰ ਸਾਹਿਬ ਦੇ ਸਰੂਪਾਂ ਨੂੰ, ਉਹਨਾਂ ਦੇ ਬੁੱਤਾਂ ਨੂੰ, ਉਹਨਾਂ ਦੀਆਂ ਸਿੱਖਿਆਵਾਂ ਨੂੰ ਮਲੀਆਮੇਟ ਕੀਤਾ ਜਾ ਰਿਹਾ, ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਤੋੜ ਭੰਨ ਕੀਤੀ ਜਾ ਰਹੀ ਹੈ। ਇਸੇ ਪ੍ਰਕਾਰ ਹੀ EVM ਦੀ ਜਿਹੜੀ VOTING machine ਹੈ, ਉਹਦੇ ਵਿੱਚ ਛੇੜਛਾੜ ਦੀਆਂ ਘਟਨਾਵਾਂ ਹੋ ਰਹੀਆਂ, ਉਹਦੇ ਵਿੱਚ ਬਾਰ-ਬਾਰ ਸ਼ਿਕਾਇਤਾਂ ਆ ਰਹੀਆਂ। ਜਿਹੜਾ ਸਾਡਾ ਚੁਣਾਵ ਕਮਿਸ਼ਨ ਹੈ, ਉਹਨਾਂ ਸ਼ਿਕਾਇਤਾਂ ਦੀ ਸੁਣਵਾਈ ਨਹੀਂ ਕਰ ਰਿਹਾ। ਸਰਕਾਰ ਦੇ ਬੰਦੇ ਸ਼ਰੇਆਮ ਛਾਤੀ ਠੋਕ ਕੇ ਕਹਿੰਦੇ ਕਿ ਜਿੰਨਾ ਚਿਰ EVM ਹੈਗੀ ਆ, ਸਾਨੂੰ ਕੋਈ ਹਰਾ ਨਹੀਂ ਸਕਦਾ। ਅਸੀਂ EVM ਦੇ ਵਿਰੋਧ ਦੇ ਵਿੱਚ, ਅੰਬੇਦਕਰ ਸਾਹਿਬ ਦੀਆਂ ਬੇਅਦਬੀਆਂ ਦੇ ਵਿਰੋਧ ਦੇ ਵਿੱਚ ਇਹ ਭਾਰਤ ਬੰਦ 1 ਜੁਲਾਈ ਦਾ ਰੱਖਿਆ। ਤੇ ਇਹ ਭਾਰਤ ਬੰਦ ਬਾਮਸੇਫ, ਜਿਹੜੀ ਕਿ ਵਾਮਨ ਮੇਸ਼ਰਾਮ ਜੀ ਦੇ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ, ਉਹ ਤੇ ਉਹਨਾਂ ਦੇ ਅੱਗੇ ਜਿਹੜੇ ਸੰਗਠਨ ਨੇ, ਅਫੀਲੀਏਟਡ ਸੰਗਠਨ, ਜਿਵੇਂ ਰਾਸ਼ਟਰੀ ਪਿਛੜਾ ਵਰਗ ਮੋਰਚਾ, ਬਹੁਜਨ ਮੁਕਤੀ ਪਾਰਟੀ, ਉਹਨਾਂ ਨੇ ਰੱਖਿਆ ਤੇ ਸਾਰੇ ਭਾਰਤ ਦੇ ਵਿੱਚ ਹੀ ਇਸ ਦੀ ਧਮਕ ਪਊਗੀ ਤੇ ਸਾਰੇ ਭਾਰਤ ਤੋਂ ਹੀ ਇਸ ਭਾਰਤ ਬੰਦ ਦੀਆਂ ਰਿਪੋਰਟਸ ਤੁਹਾਨੂੰ 1 ਜੁਲਾਈ ਨੂੰ ਮਿਲਣਗੀਆਂ।
ਅੱਛਾ ਡਾਕਟਰ, ਜੇ ਜਾਤੀ ਆਧਾਰ ਤੇ ਗੱਲ ਕਰੀਏ, SC, BC, OBC, ਇਹ ਵੀ ਕਾਫੀ ਸੋਸ਼ਲ ਮੀਡੀਆ ਤੇ ਆ ਰਹੀਆਂ, ਇਹਦਾ ਕੀ ਰੋਲ ਹੈ ਇਹਦੇ ਵਿੱਚ, ਇਹਦੇ ਵਿੱਚ ਕੀ ਕਾਰਨ ਹੈਗਾ?
ਦੇਖੋ ਪੱਤਰਕਾਰ ਸਾਹਿਬ, ਸਭ ਤੋਂ ਪਹਿਲਾਂ ਜਾਤ ਆਧਾਰਿਤ ਜਨਗਣਨਾ ਦਾ ਮੁੱਦਾ ਬਾਮਸੇਫ ਨੇ ਚੱਕਿਆ ਸੀ ਅੱਜ ਤੋਂ 20 ਸਾਲ ਪਹਿਲਾਂ। 20 ਸਾਲਾਂ ਤੋਂ ਲਗਾਤਾਰ ਸੰਘਰਸ਼ ਕਰਦੇ ਹੋਏ ਇਹ ਜਾਤੀ ਆਧਾਰਿਤ ਜਨਗਣਨਾ ਦਾ ਮੁੱਦਾ ਮਜਬੂਰੀ ਬਣ ਗਿਆ ਕਾਂਗਰਸ ਪਾਰਟੀ ਦੀ। ਉਹਨੂੰ ਵੀ ਇਹ ਮੁੱਦਾ ਚੱਕਣਾ ਪਿਆ। ਜਦੋਂ ਵਿਰੋਧੀ ਧਿਰ ਨੂੰ ਇਹ ਮੁੱਦਾ ਚੱਕਣਾ ਪਿਆ ਤਾਂ ਇਹ ਮਜਬੂਰੀ ਬਣ ਗਿਆ ਨਰਿੰਦਰ ਮੋਦੀ ਦੀ। ਪਹਿਲਾਂ ਨਰਿੰਦਰ ਮੋਦੀ ਤੇ ਭਾਜਪਾ ਤੇ RSS ਇਹ ਕਹਿੰਦੇ ਸੀ, ਭਾਰਤ ਵਿੱਚ ਤਾਂ ਜਾਤਾਂ ਹੀ ਨਹੀਂ ਹੈਗੀਆਂ, ਜਾਤਾਂ ਹੀ ਚਾਰ ਨੇ, ਅਮੀਰ, ਗਰੀਬ, ਕਿਸਾਨ, ਮਜ਼ਦੂਰ, ਇਦਾਂ ਦੀਆਂ ਗੱਲਾਂ ਕਰਦੇ ਸੀ। ਹੁਣ ਉਹਨਾਂ ਨੂੰ ਵੀ ਮੰਨਣਾ ਪਿਆ ਵੀ ਜਾਤ ਆਧਾਰਿਤ ਜਨਸੰਖਿਆ ਗਿਣਤੀ ਸਾਨੂੰ ਕਰਾਉਣੀ ਪਊਗੀ। ਪਹਿਲਾਂ ਉਹ ਕੋਈ ਡੇਟ ਨਹੀਂ ਸੀ ਦੇ ਰਹੇ, ਹੁਣ ਉਹਨਾਂ ਨੇ 2027 ਤੱਕ ਦੀ ਡੇਟ ਦਿੱਤੀ ਹੈਗੀ। ਉਸ ਕਾਰਜ ਨੂੰ ਵਿੱਚ ਵਿਚਾਲੇ ਨਾ ਛੱਡ ਜਾਣ, ਉਸ ਕਾਰਜ ਦੇ ਵਿੱਚ ਕੋਈ ਠੱਗੀ ਠੋਰੀ ਨਾ ਮਾਰ ਜਾਣ, ਉਸ ਕਾਰਜ ਨੂੰ ਸਮੇਂ ਸਿਰ ਨੇਪਰੇ ਚਾੜ੍ਹਨ, ਉਸ ਦੇ ਲਈ ਵੀ 1 ਜੁਲਾਈ ਦਾ ਜਿਹੜਾ ਭਾਰਤ ਬੰਦ ਹੈ, ਸਾਰੀ ਸੰਗਤ ਨੂੰ, ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਆਹਵਾਨ ਕਰਦਾ ਕਿ ਸੁਚੇਤ ਰਹੋ। ਇਹ ਠੱਗਾਂ, ਚੋਰਾਂ, ਮਨੂਵਾਦੀਆਂ ਦਾ ਰਾਜ ਹੈ। ਇਸ ਦੇ ਵਿੱਚ ਠੱਗੀ, ਚੋਰੀ, ਚਾਲਬਾਜ਼ੀ, ਮਨੂਵਾਦੀ ਦੁਸ਼ਟਤਾ ਹੋ ਸਕਦੀ ਹੈ। ਆਪਣੇ ਹੱਕਾਂ ਲਈ ਲਗਾਤਾਰ ਪੈਰਵਾਈ ਕਰੋ ਤੇ 1 ਜੁਲਾਈ ਦੇ ਭਾਰਤ ਬੰਦ ਨੂੰ ਸਫਲ ਕਰਕੇ ਆਪਦੇ ਸੁਚੇਤ ਹੋਣ ਦਾ ਸਬੂਤ ਦਿਓ।
ਇਹ ਜਾਤੀ ਆਧਾਰ ਤੇ ਕਿਹੜੇ ਕਿਹੜੇ ਆਪਾਂ ਸਮਰਥਨ ਦੇ ਰਹੇ ਆਪਾਂ ਨੂੰ?
ਦੇਖੋ, ਰਾਸ਼ਟਰੀ ਪਿਛੜਾ ਵਰਗ ਮੋਰਚਾ ਜੋ ਕਿ ਪੰਜਾਬ ਇਕਾਈ ਹੈ, ਉਹ ਮੂਲ ਰੂਪ ਦੇ ਵਿੱਚ ਸਾਰੇ ਸਾਡੇ ਦਰਜੀ ਭਾਈਚਾਰਾ, ਸਾਡਾ ਤਰਖਾਨ ਭਾਈਚਾਰਾ, ਸਾਡਾ ਲੋਹਾਰ ਭਾਈਚਾਰਾ, ਰਾਮਗੜ੍ਹੀਆ ਭਾਈਚਾਰਾ, ਟਾਂਕ ਛੱਤਰੀ ਭਾਈਚਾਰਾ, ਸਾਡਾ ਪਰਜਾਪਤ ਭਾਈਚਾਰਾ, ਸਾਡਾ ਸੈਣ ਸਮਾਜ, ਸਾਡਾ ਸੁਨਾਰ ਸਮਾਜ, ਸਵਰਨਕਾਰ ਸਮਾਜ ਤੇ ਹੋਰ ਸਾਡੇ ਜਿਹੜੇ ਮਹਿਰਾ ਸਮਾਜ, ਉਹਨਾਂ ਦਾ ਇਕੱਠਾ ਏਕਤਾ ਸੰਗਠਨ ਹੈਗਾ, ਜਿਹੜਾ ਕਿ ਇਸ ਸੰਘਰਸ਼ ਦੇ ਵਿੱਚ, ਜਿਹੜਾ ਕਿ ਇਸ ਭਾਰਤ ਬੰਦ ਦੇ ਵਿੱਚ ਸੰਪੂਰਨ ਰੂਪ ਦੇ ਵਿੱਚ ਸਮਰਥਨ ਕਰ ਰਿਹਾ ਹੈਗਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਇਹਨਾਂ ਸਮਾਜਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਸਮਾਜਾਂ ਦੇ ਮੁਖੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਭਾਰਤ ਬੰਦ ਦੇ ਨਾਲ ਜੁੜੋ ਤੇ ਇਸ ਸੁਚੇਤ ਰੂਪ ਦੇ ਵਿੱਚ ਭਾਰਤ ਬੰਦ ਵਿੱਚ ਸ਼ਾਮਲ ਹੋਵੋ।
ਅੱਛਾ ਡਾਕਟਰ ਸਾਹਿਬ, ਇਹਦੇ ਵਿੱਚ ਮਜ਼੍ਹਬੀ ਸਿੱਖਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਨਾ, ਉਹਨਾਂ ਵੱਲੋਂ ਵੀ ਕਾਫੀ ਸੋਸ਼ਲ ਮੀਡੀਆ ਤੇ ਸਮਰਥਨ ਦਿੱਤਾ ਹੈ ਤੇ ਮਜ਼੍ਹਬੀ ਸਿੱਖਾਂ ਦੀਆਂ ਜਥੇਬੰਦੀਆਂ ਜਿਹੜੀਆਂ, ਉਹ ਵੀ ਆਪਾਂ ਨੂੰ ਸਮਰਥਨ ਦੇ ਰਹੀਆਂ।
ਦੇਖੋ, ਮਜ਼੍ਹਬੀ ਸਿੱਖ ਵੀਰ ਵੀ ਇੱਕ ਪ੍ਰਕਾਰ ਨਾਲ ਠੱਗੇ ਜਾ ਰਹੇ ਵੀਰ ਨੇ। ਇੱਕ ਪ੍ਰਕਾਰ ਨਾਲ ਉਹ ਮਜ਼੍ਹਬੀ ਸਿੱਖਾਂ ਦਾ ਜਿਹੜਾ ਪਰਿਵਾਰ ਹੈਗਾ, ਉਹਨੂੰ ਵੀ ਪਿਛਲੇ ਸਮਿਆਂ ਦੇ ਵਿੱਚ ਮਨੂਵਾਦੀ ਤਾਕਤਾਂ ਦੁਆਰਾ ਜਾਂ ਜਾਤ ਹੰਕਾਰੀ ਤਾਕਤਾਂ ਦੁਆਰਾ ਭੰਬਲ ਭੂਸੇ ਦੇ ਵਿੱਚ ਪਾਇਆ ਗਿਆ ਤੇ ਉਹਨਾਂ ਦੀ ਰਿਜ਼ਰਵੇਸ਼ਨ ਨੂੰ ਵੀ ਖਾਧਾ ਗਿਆ, ਉਹਨਾਂ ਦੇ ਹੱਕ ਅਧਿਕਾਰਾਂ ਨੂੰ ਵੀ ਖਾਧਾ ਗਿਆ। ਸੋ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਮਜ਼੍ਹਬੀ ਸਿੱਖ ਭਾਈਚਾਰਾ, ਸਾਡਾ ਵਾਲਮੀਕੀ ਸਿੱਖ ਵੀਰ ਭਾਈਚਾਰਾ ਅੱਗੇ ਨਾਲੋਂ ਸੰਗਠਿਤ ਹੋਇਆ, ਸੁਚੇਤ ਹੋਇਆ। ਸਾਨੂੰ ਇਹ ਉਮੀਦ ਹੈ ਵੀ ਅੱਗੇ ਨੂੰ ਹੋਰ ਸੁਚੇਤ ਹੋਣਗੇ, ਹੋਰ ਸੰਗਠਿਤ ਹੋਣਗੇ। ਜਿਸ ਪ੍ਰਕਾਰ ਇਸ ਜਾਤੀ ਆਧਾਰਿਤ ਜਨਗਣਨਾ ਦੇ ਵਿੱਚ ਉਹ ਸੁਚੇਤ ਰੂਪ ਦੇ ਵਿੱਚ ਆਪਦੇ ਭਾਈਚਾਰੇ ਨੂੰ ਆਹਵਾਨ ਕਰ ਰਹੇ ਆ, ਅਸੀਂ ਉਸ ਚੀਜ਼ ਦਾ ਪੂਰਾ ਇਸਤਕਬਾਲ ਕਰਦੇ ਹਾਂ, ਉਹਨਾਂ ਨੂੰ ਸਮਰਥਨ ਕਰਦੇ ਹਾਂ ਤੇ ਆਪਣੇ ਵੱਲੋਂ ਵੀ ਅਸੀਂ ਮਜ਼੍ਹਬੀ ਸਿੱਖ ਭਾਈਚਾਰਾ, ਸਾਡੇ ਵਾਲਮੀਕੀ ਵੀਰ ਭਾਈਚਾਰੇ ਨੂੰ ਸੁਚੇਤ ਕਰਾਂਗੇ ਆਪਦੇ ਇਲਾਕੇ NihalSinghWala, ਬਾਘਾ ਪੁਰਾਣਾ, ਬੱਧਨੀ ਦੇ ਵਿੱਚ ਕਿ ਵੀਰੋ, ਆਪਾਂ ਮਜ਼੍ਹਬੀ ਸਿੱਖ ਲਿਖਾਉਣਾ ਆਪਣੇ ਭਾਈਚਾਰੇ ਨੂੰ, ਅਸੀਂ ਵਾਲਮੀਕੀ ਵੀਰ ਲਿਖਾਉਣਾ ਆਪਣੇ ਭਾਈਚਾਰੇ ਨੂੰ। ਜਦੋਂ ਜਾਤ ਆਧਾਰਿਤ ਜਨਗਣਨਾ ਆ ਗਈ, ਅਸੀਂ ਮਨੂਵਾਦੀਆਂ ਦੇ ਮਗਰ ਨਹੀਂ ਲੱਗਣਾ।
ਤੇ ਡਾਕਟਰ ਸਾਹਿਬ, ਜੇ ਆਪਾਂ ਇਹਦੇ ਨਫੇ ਤੇ ਨੁਕਸਾਨ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਐਸਸੀ, ਬੀਸੀ, ਓਬੀਸੀ ਨੂੰ ਕੀ ਇਹਦਾ ਨੁਕਸਾਨ ਹੋਇਆ ਤੇ ਹੁਣ ਇਹਦਾ ਕੀ ਨਫਾ ਨੁਕਸਾਨ ਹੋਊਗਾ ਇਹਦਾ?
ਦੇਖੋ, ਨਫੇ ਨੁਕਸਾਨ ਦੀ ਤਾਂ ਸਿੱਧੀ ਸਿੱਧੀ ਗੱਲ ਤੁਹਾਨੂੰ ਸਮਝਾ ਦਿੰਦੇ ਆ ਪੱਤਰਕਾਰ ਸਾਹਿਬ।
ਤਾਮਿਲਨਾਡੂ ਇੱਕ ਸਟੇਟ ਹੈ ਜਿੱਥੇ ਕਿ ਰਿਜ਼ਰਵੇਸ਼ਨ ਹੈ ਜਿਹੜੀ ਇੱਕ ਘੱਟ 70% ਹੈ, ਯਾਨੀ ਕਿ 69% ਉੱਥੇ ਰਿਜ਼ਰਵੇਸ਼ਨ ਹੈ। ਉਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਿਹੜੀ ਰਿਜ਼ਰਵੇਸ਼ਨ ਹੈ OBC ਭਾਈਚਾਰਿਆਂ ਨੂੰ ਮਿਲੀ ਹੋਈ ਹੈ, ਯਾਨੀ ਕਿ ਦਰਜੀ, ਤਰਖਾਨ, ਲੁਹਾਰ, ਸੈਣ ਸਮਾਜ ਨੂੰ ਰਿਜ਼ਰਵੇਸ਼ਨ ਉਹਨਾਂ ਨੇ ਦਿੱਤੀ ਹੋਈ ਹੈ। ਉੱਥੋਂ ਦਾ ਜਿਹੜਾ ਮੁੱਖ ਮੰਤਰੀ ਬਣਦਾ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਬਣੇ, DMK ਚਾਹੇ ਅੰਨਾ DMK, ਉਹ OBC caste ਦੇ ਵਿੱਚੋਂ ਹੀ ਬਣਦਾ ਹੈਗਾ। ਉੱਥੇ ਹੋਰ ਉੱਚੀਆਂ ਜਾਤੀਆਂ ਦੇ ਵਿਅਕਤੀ ਮੁੱਖ ਮੰਤਰੀ ਨਹੀਂ ਬਣਦੇ ਹੈਗੇ ਪਿਛਲੇ 30 ਸਾਲਾਂ ਤੋਂ। ਇਸੇ ਪ੍ਰਕਾਰ ਹੀ ਕਰਨਾਟਕ ਸਰਕਾਰ ਨੇ ਕੀਤਾ, ਇੱਕ ਸਰਵੇਖਣ ਕੀਤਾ ਸੀ। ਸਰਵੇਖਣ ਦੇ ਵਿੱਚ ਉੱਥੇ OBC ਭਾਈਚਾਰਿਆਂ ਦੀ ਗਿਣਤੀ 52% ਆਈ ਸੀ। ਪਹਿਲਾਂ ਉੱਥੇ OBC ਭਾਈਚਾਰਿਆਂ ਦੀ ਜਿਹੜੀ ਰਿਜ਼ਰਵੇਸ਼ਨ ਸੀ 31% ਸੀ। ਹੁਣ ਕਰਨਾਟਕ ਸਰਕਾਰ ਨੇ ਮਤਾ ਲਿਆਂਦਾ, ਮਤਾ ਪਾਸ ਕੀਤਾ ਕਿ ਸਾਡੇ ਇੱਥੇ OBC ਭਾਈਚਾਰੇ ਦੀ ਰਿਜ਼ਰਵੇਸ਼ਨ 32 ਤੋਂ ਵਧਾ ਕੇ, 31 ਤੋਂ ਵਧਾ ਕੇ 51% ਕੀਤੀ ਜਾਵੇ, 52% ਕੀਤੀ ਜਾਵੇ। ਦੇਖੋ, ਜੇ 52% ਰਿਜ਼ਰਵੇਸ਼ਨ OBC ਭਾਈਚਾਰੇ ਨੂੰ ਮਿਲੂਗੀ ਤਾਂ ਪੜ੍ਹਾਈ ਦੇ ਵਿੱਚ ਵੀ ਫਾਇਦਾ ਹੋਊਗਾ, ਤਾਂ ਵਜ਼ੀਫਿਆਂ ਦੇ ਵਿੱਚ ਵੀ ਫਾਇਦਾ ਹੋਊਗਾ ਤੇ ਨੌਕਰੀਆਂ 'ਚ ਵੀ ਫਾਇਦਾ ਹੋਊਗਾ। ਜੇ ਪੰਜਾਬ ਦੇ ਵਿੱਚ ਸਾਡੇ ਦਰਜੀ ਭਾਈਚਾਰੇ ਨੂੰ, ਸਾਡੇ ਤਰਖਾਣ ਭਾਈਚਾਰੇ ਨੂੰ, ਸਾਡੇ ਸੈਣ ਸਮਾਜ ਨੂੰ, ਸਾਡੇ ਮਹਿਰਾ ਸਿੱਖ ਸਮਾਜ ਨੂੰ, ਸਾਡੇ ਸੁਨਿਆਰ ਭਾਈਚਾਰੇ ਨੂੰ ਜਾਂ ਸਾਡੇ ਘੁਮਿਆਰ ਭਾਈਚਾਰੇ ਨੂੰ 52% ਰਿਜ਼ਰਵੇਸ਼ਨ ਮਿਲ ਜੇ, ਮੰਨ ਲਓ ਇੱਥੇ 46% ਆ, ਕਹਿੰਦੇ ਵੀ OBC 46 ਨੇ, ਮੰਨ ਲਓ ਸਾਨੂੰ 46% ਰਿਜ਼ਰਵੇਸ਼ਨ ਨੌਕਰੀਆਂ 'ਚ ਮਿਲ ਜੇ, ਮੰਨ ਲਓ ਸਾਨੂੰ 46% ਰਿਜ਼ਰਵੇਸ਼ਨ ਸਕਾਲਰਸ਼ਿਪ 'ਚ ਮਿਲ ਜੇ, ਵਜ਼ੀਫਿਆਂ 'ਚ ਮਿਲ ਜੇ, ਮੰਨ ਲਓ 46% ਰਿਜ਼ਰਵੇਸ਼ਨ ਸਾਡੇ ਕਾਲਜਾਂ ਦੀਆਂ ਪੜ੍ਹਾਈਆਂ 'ਚ ਮਿਲ ਜੇ, MBBS 'ਚ ਮਿਲ ਜੇ, ਵਕਾਲਤਾਂ 'ਚ ਮਿਲ ਜੇ, ਜੱਜਾਂ ਦੀਆਂ ਨੌਕਰੀਆਂ 'ਚ ਮਿਲ ਜੇ, ਅਸੀਂ ਕਿੱਧਰ ਦੀ ਕਿੱਧਰ ਜਾਵਾਂਗੇ? ਕਿੰਨੀ ਸਾਨੂੰ ਪ੍ਰਾਪਤੀਆਂ ਹੋਣਗੀਆਂ। ਜਿਹੜਾ ਅਸੀਂ ਲੋਹਾ ਕੁੱਟਦੇ ਹਾਂ, ਦਰਜੀਆਂ ਦੀ ਤਰ੍ਹਾਂ ਅਸੀਂ ਸੂਈ ਧਾਗਿਆਂ ਦੇ ਵਿੱਚ ਉਲਝੇ ਪਏ ਹਾਂ, ਅਸੀਂ ਉਹ ਤੋਂ ਕਿਤੇ ਦੀ ਕਿਤੇ ਅਫਸਰੀਆਂ ਦੇ ਵਿੱਚ ਜਾਵਾਂਗੇ ਤੇ ਸਾਡੇ ਉਸ ਤੋਂ ਬਾਅਦ ਅਸੀਂ ਰਾਜਨੀਤਿਕ ਤੌਰ ਦੇ ਉੱਤੇ ਸੁਚੇਤ ਹੋਵਾਂਗੇ ਤਾਂ ਸਾਨੂੰ ਫਾਇਦਾ ਹੋਊਗਾ। ਜਾਤ ਆਧਾਰਿਤ ਜਨਗਣਨਾ ਦਾ ਪੰਜਾਬ ਦੇ ਵਿੱਚ ਬੈਠੇ ਜਿਹੜੇ OBC ਭਾਈਚਾਰੇ ਆ ਤੇ ਉਹਨਾਂ ਨੂੰ ਬਹੁਤ ਫਾਇਦਾ ਹੋਣਾ। ਤੇ ਪਲੱਸ ਜਿਹੜੇ ਮਾਰਜਨਲਾਈਜ਼ਡ ਕਮਿਊਨਿਟੀਜ਼ ਨੇ, ਜਿਵੇਂ ਵਾਲਮੀਕੀ ਵੀਰ ਹੋ ਗਏ, ਜਿਵੇਂ ਸਾਡਾ ਮਜ਼੍ਹਬੀ ਸਿੱਖ ਭਾਈਚਾਰਾ ਹੋ ਗਿਆ, ਜਿਵੇਂ ਸਾਡਾ ਸੈਂਸੀ ਭਾਈਚਾਰਾ, ਬੌਰੀਆ ਸਿੱਖ ਭਾਈਚਾਰਾ, ਬਾਬਰੀਆ ਭਾਈਚਾਰਾ, ਜਿਹੜੇ ਗਰੀਬ ਵਿਮੁਕਤ ਜਾਤੀਆਂ ਨੇ, ਉਹਨਾਂ ਨੂੰ ਵੀ ਬਹੁਤ ਫਾਇਦਾ ਹੋਣਾ। ਤੇ ਸਾਰਿਆਂ ਨੂੰ ਹੀ ਜਾਤ ਆਧਾਰਿਤ ਜਨਗਣਨਾ ਦਾ ਸਮਰਥਨ ਕਰਨਾ ਚਾਹੀਦਾ।
ਅੱਛਾ, ਕਿੰਨੇ ਸਮੇਂ ਬਾਅਦ ਹੋਣ ਲੱਗੀ ਸਰ ਇਹ? ਕਿੰਨਾ ਟਾਈਮ ਹੋ ਗਿਆ ਜੀ?
ਦੇਖੋ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਤਾਂ ਹੋਈ ਹੋਈ ਨਹੀਂ। 70 ਸਾਲ ਹੋ ਗਏ ਜਦੋਂ ਦੀ ਸਰਕਾਰ, ਭਾਰਤ ਸਰਕਾਰ ਆਜ਼ਾਦ ਹੋਇਆ, ਭਾਰਤ ਆਜ਼ਾਦ ਹੋਇਆ, ਜਾਤ ਆਧਾਰਿਤ ਜਨਗਣਨਾ ਦੇ ਮੁੱਦੇ ਨੂੰ ਕੱਟੇ ਦੇ ਵਿੱਚ ਹੀ ਰੋਲਿਆ ਗਿਆ। ਪਹਿਲਾਂ ਕਾਂਗਰਸ ਜਿਹੜੀ ਸੀਗੀ ਉਹ ਮਨੂਵਾਦੀਆਂ ਦੀ ਚਾਕਰੀ ਕਰਦੀ ਸੀਗੀ, ਹੁਣ ਮਨੂਵਾਦੀਆਂ ਦੀ ਆਪਦੀ ਪਾਰਟੀ ਹੈਗੀ ਭਾਜਪਾ, ਤਾਂ ਕਾਂਗਰਸ ਮਾੜਾ ਮੋਟਾ ਲੋਕਾਂ ਦੀ ਗੱਲ ਕਰਨ ਲੱਗ ਗਈ। ਪਰੰਤੂ ਕਾਂਗਰਸ ਨੇ ਵੀ ਪਹਿਲਾਂ ਠੱਗੀਆਂ ਠੋਰੀਆਂ ਮਾਰੀਆਂ ਨੇ।
ਹੁਣ ਜਿਹੜੀ ਹੈਗੀ ਆ ਕਿ 2021 ਦੇ ਵਿੱਚ ਜਨਗਣਨਾ ਹੋਣੀ ਚਾਹੀਦੀ ਸੀ, ਪਰੰਤੂ ਕਰੋਨਾ ਦਾ ਬਹਾਨਾ ਲਾ ਕੇ ਭਾਰਤ ਸਰਕਾਰ ਨੇ ਹੋਰ ਬਹੁਤ ਸਾਰੇ ਕੰਮ ਕੀਤੇ ਆ, ਜਿਵੇਂ ਕਿਸਾਨ ਵਿਰੋਧੀ ਕਾਲੇ ਕਾਨੂੰਨ ਲਿਆਂਦੇ, ਮਜ਼ਦੂਰ ਵਿਰੋਧੀ ਕਾਲੇ ਕਾਨੂੰਨ ਲਿਆਂਦੇ। ਜਿਹੜੇ ਕਾਲੇ ਕਾਨੂੰਨ ਲਿਆਉਣੇ ਸੀ, ਲੋਕਾਂ ਦੇ ਉਲਟ ਚੱਲਣ ਵਾਲਾ ਕੰਮ ਲਿਆਉਣਾ ਸੀ, ਉਹ ਤਾਂ ਸਰਕਾਰ ਕਰੋਨਾ 'ਚ ਪੂਰਾ ਕਰਦੀ ਰਹੀ, ਪਰ ਜਿਹੜਾ ਲੋਕਾਂ ਦੇ ਹਿੱਤ ਦਾ ਕੰਮ ਸੀ, ਜਾਤੀ ਆਧਾਰਿਤ ਜਨਗਣਨਾ ਜਾਂ ਵੈਸੇ ਜਨਗਣਨਾ, ਉਹਨੂੰ ਰੋਕ ਦਿੱਤਾ। ਤਾਂ ਇਹ ਰੋਕੀ ਹੋਈ ਸੀ ਜਨਗਣਨਾ, ਪਿਛਲੇ 5-6 ਸਾਲਾਂ ਤੋਂ ਰੁਕੀ ਹੋਈ ਆ। ਹੁਣ ਲੋਕਾਂ ਦੇ ਪ੍ਰੈਸ਼ਰ ਕਰਕੇ, ਪੋਲੀਟੀਕਲ ਪਾਰਟੀਆਂ ਦੇ ਪ੍ਰੈਸ਼ਰ ਕਰਕੇ, ਵਿਰੋਧੀ ਧਿਰਾਂ ਦੇ ਪ੍ਰੈਸ਼ਰ ਕਰਕੇ ਉਹਨੂੰ ਭਾਜਪਾ ਸਰਕਾਰ ਨੂੰ, ਮਨੂਵਾਦੀਆਂ ਦੀ ਸਰਕਾਰ ਨੂੰ ਲਿਆਉਣੀ ਪੈ ਰਹੀ ਹੈ। ਤੇ ਹੁਣ ਕਿਹਾ ਜਾ ਰਿਹਾ ਵੀ 2026-27 ਦੇ ਵਿੱਚ ਜਨਗਣਨਾ ਹੋਣੀ ਹੈ, ਤੇ ਜੇ ਜਨਗਣਨਾ ਹੁੰਦੀ ਹੈ ਤਾਂ ਸਾਨੂੰ ਸੁਚੇਤ ਰੂਪ ਦੇ ਵਿੱਚ ਆਪਣੀ ਜਾਤੀ ਨੂੰ ਜ਼ਰੂਰ ਲਿਖਾਉਣਾ ਗਾ ਇਸ ਜਨਗਣਨਾ ਵਿੱਚ।
ਅੱਛਾ, ਲਾਸਟ ਜਾਂਦੇ ਜਾਂਦੇ ਕੀ ਕਹੋਗੇ?
ਪੱਤਰਕਾਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ OBC ਭਾਈਚਾਰੇ ਨੂੰ, ਖਾਸ ਤੌਰ ਤੇ ਦਰਜੀ ਭਾਈਚਾਰਾ, ਤਰਖਾਣ ਭਾਈਚਾਰਾ, ਲੋਹਾਰ ਭਾਈਚਾਰਾ, ਸੈਣ ਸਮਾਜ, ਸਾਡਾ ਘੁਮਿਆਰ ਸਮਾਜ, ਪਰਜਾਪਤ ਸਮਾਜ, ਸੁਨਾਰ ਸਮਾਜ, ਸਾਡਾ ਹੋਰ ਜਿਹੜੇ OBC ਭਾਈਚਾਰਿਆਂ ਦੇ ਕਬੀਲੇ ਨੇ, ਉਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਵੀਰੋ ਭਰਾਵੋ, ਇਕੱਲੇ ਇਕੱਲੇ ਨਾ ਰਹੋ, ਏਕਤਾ ਬਣਾਓ, ਆਪਣਾ ਪੰਜਾਬ ਦੇ ਵਿੱਚ OBC ਭਾਈਚਾਰੇ ਦਾ ਸੰਗਠਨ ਮਜ਼ਬੂਤ ਕਰੋ ਤੇ ਜਾਤੀ ਆਧਾਰਿਤ ਜਨਗਣਨਾ ਦੇ ਪ੍ਰਤੀ ਸੁਚੇਤ ਹੋਵੋ। ਮਨੂਵਾਦੀਆਂ ਦੇ ਆਖੇ ਲੱਗ ਕੇ ਕਿਸੇ ਭੰਬਲ ਭੂਸੇ 'ਚ ਨਾ ਪੈ ਜਾਓ। ਸੁਚੇਤ ਰੂਪ ਦੇ ਵਿੱਚ ਆਪਣੀ ਜਾਤੀ ਲਿਖਾ ਕੇ ਆਪਣਾ ਜਿੰਨੀ ਆਪਣੀ ਗਿਣਤੀ ਹੈਗੀ, ਉਸ ਗਿਣਤੀ ਨੂੰ ਗਿਣਾਓ ਤੇ ਇਸ ਗੱਲ ਨੂੰ ਮਨ ਦੇ ਵਿੱਚ ਬਿਠਾਓ ਕਿ ਜਿਸ ਦੀ ਜਿਤਨੀ ਸੰਖਿਆ ਭਾਰੀ, ਉਸ ਦੀ ਉਤਨੀ ਹਿੱਸੇਦਾਰੀ, ਜਿਸ ਦੀ ਜਿਤਨੀ ਸੰਖਿਆ ਭਾਰੀ, ਉਸ ਦੀ ਉਤਨੀ ਹਿੱਸੇਦਾਰੀ ਲਏ ਬਿਨਾ ਸਾਡਾ ਕੰਮ ਨਹੀਂ ਬਣਨਾ। ਸਾਨੂੰ ਨਾ ਨੌਕਰੀਆਂ ਮਿਲਣੀਆਂ, ਨਾ ਪੜ੍ਹਾਈਆਂ ਹੋਣੀਆਂ, ਨਾ ਵਜ਼ੀਫੇ ਮਿਲਣੇ ਆ। ਅਸੀਂ ਪਿਤਾ ਪੁਰਖੀ ਕਾਰਜਾਂ ਦੇ ਵਿੱਚ ਹੀ ਬੈਠੇ ਰਹਾਂਗੇ। ਸਾਨੂੰ ਰਾਜਨੀਤਿਕ ਤੌਰ ਦੇ ਉੱਤੇ ਵੀ ਇਹਨਾਂ ਨੇ ਦੱਬ ਕੇ ਰੱਖਣਾ ਗਾ। ਜੇ ਅਸੀਂ ਰਾਜਨੀਤਿਕ ਤੌਰ ਦੇ ਉੱਤੇ ਉੱਚੇ ਉੱਠਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡਾ ਮੁੱਖ ਮੰਤਰੀ ਬਣੇ, ਅਸੀਂ ਚਾਹੁੰਦੇ ਹਾਂ ਕਿ ਸਰਕਾਰੀ ਦਰਬਾਰੇ ਸਾਡੀ ਪੁੱਛ ਪੜਤਾਲ ਵੱਧ ਹੋਵੇ, ਤਾਂ ਸਾਨੂੰ ਜਿਸ ਕੀ ਜਿਤਨੀ ਸੰਖਿਆ ਭਾਰੀ, ਉਸਕੀ ਉਤਨੀ ਹਿੱਸੇਦਾਰੀ, ਇਸ ਨਾਅਰੇ ਨੂੰ ਆਪਦੇ ਦਿਲ 'ਚ ਵਸਾ ਲੈਣਾ ਚਾਹੀਦਾ। ਦਿਲ 'ਚ ਵਸਾ ਕੇ ਜਾਤ ਆਧਾਰਿਤ ਜਨਗਣਨਾ ਲਈ ਪੂਰਨ ਰੂਪ ਦੇ ਵਿੱਚ ਸੁਚੇਤ ਹੋਣਾ ਚਾਹੀਦਾ।
ਹਾਂਜੀ, ਇਹ ਸਨ ਡਾਕਟਰ ਹਰਗੁਰਤਾਪ ਜੀ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਆਪਾਂ ਨੂੰ, ਜਿਹੜੀ 1 ਜੁਲਾਈ ਨੂੰ ਭਾਰਤ ਬੰਦ ਦਾ SC, BC, OBC ਵੱਲੋਂ ਸੱਦਾ ਦਿੱਤਾ ਗਿਆ ਤੇ ਉਹਦੇ ਬਾਰੇ ਤੇ ਜਨਗਣਨਾ ਬਾਰੇ ਜਾਣਕਾਰੀ ਦਿੱਤੀ ਹੈ। ਸੋ Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।